ਜਦੋਂ ਐਂਟਰੀ ਟੈਕਸ ਹੈ ਬਾਹਰੀ ਵਾਹਨਾਂ ਤੇ, ਉਹ ਬਹੁਤ ਭਾਰੀ ਇਲਾਕਾ ਬਚਾਓ ਸੰਘਰਸ਼ ਮੋਰਚਾ ਬਣਾਇਆ ਗਿਆ ਤੇ ਜਿਹੜੀ ਟੈਕਸ ਨੂੰ ਆਪਾਂ ਹਿਮਾਚਲ ਦੇ ਵਿਰੁੱਧ ਪ੍ਰੋਟੈਸਟ ਕਰਨ ਦੀ ਤਰੀਕ ਨੂੰ ਸਵੇਰੇ 10 ਵਜੇ ਮਹਿਤਪੁਰ ਜਿੱਥੇ ਟੋਲ ਪਲਾਜ਼ਾ ਇਹਨਾਂ ਦਾ, ਉੱਥੇ ਇੱਕ ਪ੍ਰੋਟੈਸਟ ਕਰਾਂਗੇ। ਹਿਮਾਚਲ ਦਾ ਬਾਰਡਰ ਜਿਵੇਂ ਚੰਡੀਗੜ੍ਹ ਤੋਂ ਲੱਗਦਾ ਹੈ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ।
ਦਸੰਬਰ ਨੂੰ ਅਸੀਂ ਖੁਦ ਮਹਿਤਪੁਰ ਟੋਲ ਬੈਰੀਅਰ ਦੇ ਕੋਲ ਜਾ ਕੇ ਧਰਨਾ ਵੀ ਮਾਰਿਆ। ਨਾਲ ਸਿਰਫ ਪੰਜਾਬ ਦਾ ਹੀ ਨਹੀਂ ਤੇ ਬਾਕੀ ਸੂਬੇ ਵੀ ਜਿਨ੍ਹਾਂ ਤੋਂ ਹਿਮਾਚਲ ਸਰਕਾਰ ਟੋਲ ਵਸੂਲ ਕਰਦੀ ਹੈ, ਉਹ ਵੀ ਨੀਂਦ ਤੋਂ ਜਾਗਣ। ਐਂਟਰੀ ਉੱਤੇ ਜਿਹੜਾ ਟੋਲ ਟੈਕਸ ਲਾਇਆ ਗਿਆ।
ਪੰਜਾਬ ਦੇ ਬਾਰਡਰ ਤੋਂ ਅਸੀਂ ਹਿਮਾਚਲ 'ਚ ਵੜਦੇ ਹਾਂ ਤਾਂ ਇਹ ਸਾਡੇ ਤੋਂ 70 ਰੁਪਏ ਹੁਣ ਚਾਰਜ, ਸਾਡੇ ਪੰਜਾਬ 'ਚ ਆਉਂਦੇ ਕੋਈ ਚਾਰਜ ਨਹੀਂ ਹੁੰਦਾ। ਇੱਕ ਅਨੈਤਿਕ ਗੱਲ ਆ ਔਰ ਇਹ
ਪੰਜਾਬ ਹਿਮਾਚਲ ਸਰਹੱਦ ਤੇ ਹਿਮਾਚਲ ਵੱਲੋਂ ਲਗਾਏ ਗਏ ਐਂਟਰੀ ਟੈਕਸ ਵਿਰੁੱਧ ਲੋਕਾਂ ਨੇ ਆਪਣੀ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰ ਦਿੱਤੀ ਹੈ। ਪਹਿਲਾਂ ਵੀ ਇਸ ਵਿਰੁੱਧ ਲਗਾਤਾਰ ਵਿਰੋਧ ਪ੍ਰਦਰਸ਼ਨ ਹੁੰਦੇ ਰਹੇ ਨੇ, ਪਰ ਸਥਿਤੀ ਆਮ ਵਰਗੀ ਬਣੀ ਰਹੀ। ਪਰ ਹੁਣ ਨੰਗਲ ਵਿੱਚ ਵੱਖ-ਵੱਖ ਪਾਰਟੀਆਂ ਤੇ ਧਾਰਮਿਕ ਸੰਗਠਨਾਂ ਵੱਲੋਂ ਇਕਜੁੱਟ ਹੋ 21 ਮੈਂਬਰੀ ਇਲਾਕਾ ਬਚਾਓ ਮੋਰਚਾ ਬਣਾਇਆ ਗਿਆ ਹੈ, ਜੋ ਇਸ ਸੰਬੰਧੀ ਲੜਾਈ ਲੜੇਗਾ ਤੇ ਆਵਾਜ਼ ਬੁਲੰਦ ਕਰੇਗਾ। ਜਿਸ ਸੰਬੰਧ ਵਿੱਚ ਐਡਵੋਕੇਟ ਪਰਮਜੀਤ ਸਿੰਘ ਪੰਮਾ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਇਲਾਕਾ ਵਾਸੀਆਂ ਦੇ ਵੱਖ-ਵੱਖ ਮੁੱਦਿਆਂ ਨੂੰ ਹੱਲ ਕਰਨ ਲਈ ਇਸ ਮੋਰਚੇ ਦੀ ਸ਼ੁਰੂਆਤ ਕੀਤੀ ਗਈ। ਉਨ੍ਹਾਂ ਕਿਹਾ ਕਿ ਇਸ ਮੋਰਚੇ ਦੇ ਤਹਿਤ ਕਿਸੇ ਵੀ ਰਾਜਨੀਤਿਕ ਮੁੱਦਿਆਂ ਤੇ ਗੱਲ ਨਾ ਕਰਕੇ ਸਿਰਫ ਇਲਾਕਾ ਵਾਸੀਆਂ ਦੀਆਂ ਮੁਸ਼ਕਿਲਾਂ ਸੰਬੰਧੀ ਕੰਮ ਕੀਤੇ ਜਾਣਗੇ। ਉਨ੍ਹਾਂ ਕਿਹਾ ਕਿ ਸਭ ਤੋਂ ਵੱਡਾ ਮੁੱਦਾ ਨੰਗਲ ਦੇ ਨਾਲ ਲੱਗਦੇ ਹਿਮਾਚਲ ਸੀਮਾ ਦੇ ਉੱਤੇ ਸਥਿਤ ਟੋਲ ਉੱਪਰ ਕੱਟੀ ਜਾ ਰਹੀ ਐਂਟਰੀ ਫੀਸ ਹੈ, ਜਿਸ ਸਬੰਧੀ ਮੋਰਚਾ ਇਕਜੁੱਟ ਹੋ ਲੜਾਈ ਲੜੇਗਾ। ਉਨ੍ਹਾਂ ਕਿਹਾ ਕਿ 28 ਤਰੀਕ ਨੂੰ ਇਹ ਮੋਰਚਾ ਪੰਜਾਬ ਹਿਮਾਚਲ ਸੀਮਾ ਤੇ ਹਿਮਾਚਲ ਸਰਕਾਰ ਵੱਲੋਂ ਲਗਾਏ ਗਏ ਐਂਟਰੀ ਟੈਕਸ ਵਿਰੁੱਧ ਸੰਕੇਤਿਕ ਵਿਰੋਧ ਪ੍ਰਦਰਸ਼ਨ ਕਰੇਗਾ ਤੇ ਇਸ ਨੂੰ ਹਟਾਏ ਜਾਣ ਦੀ ਮੰਗ ਕਰੇਗਾ। ਉਨ੍ਹਾਂ ਕਿਹਾ ਕਿ ਇਸ ਸੰਬੰਧੀ ਸੂਬੇ ਭਰ ਵਿੱਚ ਇਸ ਵਿਰੁੱਧ ਆਵਾਜ਼ ਬੁਲੰਦ ਕੀਤੀ ਜਾਵੇਗੀ। ਉਨ੍ਹਾਂ ਇਹ ਵੀ ਕਿਹਾ ਕਿ ਹਿਮਾਚਲ ਤੋਂ ਪੰਜਾਬ ਵਿੱਚ ਆਉਣ ਵਾਲੀਆਂ ਗੱਡੀਆਂ ਤੇ ਵੀ ਪੰਜਾਬ ਵਿੱਚ ਐਂਟਰੀ ਟੈਕਸ ਲਗਾਇਆ ਜਾਣਾ ਚਾਹੀਦਾ ਹੈ। ਇਸ ਸੰਬੰਧ ਵਿੱਚ ਆਮ ਲੋਕਾਂ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ ਹੈ। ਉਹਨਾਂ ਦਾ ਕਹਿਣਾ ਕਿ ਅਗਰ ਹਿਮਾਚਲ ਵਿੱਚ ਐਂਟਰੀ ਟੈਕਸ ਦੇ ਨਾਮ ਤੇ ਵੱਡਾ ਟੋਲ ਵਸੂਲਿਆ ਜਾ ਹੈ, ਤਾਂ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦਾ ਐਂਟਰੀ ਟੈਕਸ ਲਗਾਇਆ ਜਾਣਾ ਚਾਹੀਦਾ ਹੈ। ਦੇਖੋ ਪੂਰੀ ਰਿਪੋਰਟ ਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਸਰ, ਅੱਜ ਤੋਂ ਨਹੀਂ, ਇਹ ਤਾਂ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ। ਪਹਿਲਾਂ 20 ਰੁਪਏ, ਫਿਰ 30 ਰੁਪਏ, 50 ਰੁਪਏ, 70 ਰੁਪਏ ਹੁਣ ਇਹਨਾਂ ਨੇ ਕਰਤੇ ਆ। ਵੱਡੀ ਗੱਡੀ ਤੇ ਆਨੇ 100 ਰੁਪਏ ਲੈਂਦੇ ਆ ਔਰ ਨਜਾਇਜ਼। ਅਸੀਂ ਕਦੀ ਵੀ ਕਿਸੇ ਵੀ ਪੰਜਾਬ ਦੇ ਬਾਰਡਰ ਤੋਂ ਅਸੀਂ ਹਿਮਾਚਲ 'ਚ ਵੜਦੇ ਹਾਂ ਤਾਂ ਇਹ ਸਾਡੇ ਤੋਂ 70 ਰੁਪਏ ਹੁਣ ਚਾਰਜ ਕਰਦੇ ਆ ਜਾਂ 100 ਰੁਪਏ ਬੜੀ ਗੱਡੀ ਦੇ ਚਾਰਜ ਕਰਦੇ ਆ। ਵੇਅਰ ਐਸ ਜਦੋਂ ਸਾਡੀ ਗੱਡੀ ਹਿਮਾਚਲ ਦੀ ਜਾਂ ਕਿਸੇ ਵੀ ਸਟੇਟ ਦੀ ਸਾਡੇ ਪੰਜਾਬ ਚ ਆਉਂਦੇ ਕੋਈ ਚਾਰਜ ਨਹੀਂ ਹੁੰਦਾ ਆ। ਇਹ ਬਿਲਕੁਲ ਇੱਕ ਅਨੈਤਿਕ ਗੱਲ ਆ ਔਰ ਇਹ ਮਤਲਬ ਅਸੀਂ ਇਹਨੂੰ ਡਿਨਾਈ ਕਰਦੇ ਆ, ਇਦਾਂ ਨਹੀਂ ਹੋਣਾ ਚਾਹੀਦਾ ਜੀ। ਸਰ, ਕਮੇਟੀ ਬਿਲਕੁਲ ਬਿਲਕੁਲ ਜੈਨੂਇਨ ਹੈ। ਮੈਂ ਤਾਂ ਕਹਿੰਦਾ ਮੈਨੂੰ ਵੀ ਉਹਦਾ ਮੈਂਬਰ ਬਣਾਓ, ਅਸੀਂ ਰੋਕਾਂਗੇ ਜੀ ਇਹ ਕੰਮ। ਇਹ ਗਲਤ ਨਜਾਇਜ਼ ਕੰਮ ਹੈ ਔਰ ਕਮੇਟੀ ਨੂੰ ਅੱਗੇ ਵਧਣਾ ਚਾਹੀਦਾ। ਅਸੀਂ ਔਰ ਜਿੰਨੇ ਵੀ ਸਾਡੇ ਫਰੈਂਡਸ ਔਰ ਸਾਰਾ ਸਰਕਲ ਹੈ, ਨਾਲ ਆ ਗਏ ਆ ਜੀ।
130 रुपये लगे।
जायज़ है, ये तो बहुत पैसे लग रहे हैं हिमाचल एंट्री।
क्या कहना चाहोगे?
ये अपना ये टैक्स तो भरा गया है, हिमाचल का टैक्स जो है ना वो भरा गया है, उसके बावजूद भी ये लगी है 130 पैसे।
क्या कहना चाहोगे?
मैं तो इसमें ये बोलूँगा कि ये रेट कम होना चाहिए। 130 लग रहे हैं, कम से कम 50 या 60 होने चाहिए। मान लो अब हम चंडीगढ़ से इधर आए हैं ऊना में हिमाचल में, तो हमारा टैक्स लग रहा है। अब ऐसे हिमाचल के चंडीगढ़ जाते गाड़ी तो उनको बिल्कुल टैक्स होना चाहिए।
ਮਹਿਤਪੁਰ ਟੋਲ ਟੈਕਸ ਲੱਗੇ ਬੈਰੀਅਲ ਤੇ ਜੀ, ਹਿਮਾਚਲ ਬੈਰੀਅਲ ਤੇ।
ਕਿਹੜੀ ਕਿਹੜੀ ਗੱਡੀ ਪਰਚੀ ਲੱਗਦੀ ਹੈ?
ਜਿਹੜੀ 5 ਸੀਟਰ ਕਾਰ ਹੈ ਜੀ, ਉਹ 17 ਦੀ ਹੈ, 7 ਵਾਲੀ ਦੀ 110।
ਤੇ ਕਿਹੜੀ ਗੱਡੀ ਨੰਬਰ ਕਿਹੜੇ ਹੈ? ਹਿਮਾਚਲ ਨੰਬਰ ਕੇ ਪੰਜਾਬ ਨੰਬਰ, ਚੰਡੀਗੜ੍ਹ ਨੰਬਰ? ਕਿੱਧਰੋਂ ਪੰਜਾਬ?
ਐਚਬੀ ਨੰਬਰ ਫ੍ਰੀ ਹੈ ਜੀ, ਬਾਕੀ ਸਭ ਦੀ ਐਂਟਰੀ ਫੀਸ ਹੈ।
ਬਲਕਿ ਚਾਹੇ ਪੰਜਾਬ ਦੀ ਤੇ ਚੰਡੀਗੜ੍ਹ, ਜਿਹੜੀ ਮਰਜ਼ੀ।
ਜਿਹੜੇ ਮਰਜ਼ੀ ਨੰਬਰ ਹੋਵੇ।
ਕਿਸੇ ਸਟੇਟ ਦੀ ਹੋਵੇ।
ਹਾਂ, ਕਿਸੇ ਸਟੇਟ ਦੇ ਐਚਬੀ ਨੰਬਰ ਛੋੜ ਕੇ। Army, navy, air force, serviceman ਉਸਕੋ ਛੂਟ। ਪਹਿਲਾਂ 10-10 ਰੁਪਏ ਘਟਾ ਦੇ ਜੀ, ਪਹਿਲਾਂ 50 ਸੀ, ਪਹਿਲਾਂ 70 ਸੀ, ਪਹਿਲਾਂ 60 ਸੀ, ਐਤਕੀਂ 70। ਠੀਕ ਠਾਕ ਹੈ ਜੀ, ਲੋਕ ਪਰਚੀ ਕਟਾਈ ਜਾਂਦੇ ਜੀ। ਕੋਈ ਹੈ ਜਿਹੜਾ ਅੜਦਾ ਉੜਦਾ ਜੀ, ਨਾ ਪਰਚੀ ਕਟਾ ਲਾਂਗੇ। ਪੰਜਾਬ 'ਚ ਥਾਂ ਥਾਂ ਟੂਲ ਟੈਕਸ ਲੱਗੇ ਵੀ ਜੀ, ਇੱਥੇ ਟੂਲ ਟੈਕਸ ਹੈ ਨਹੀਂ ਹੈ ਜੀ, ਇੱਕੋ ਐਂਟਰੀ ਫੀਸ ਹੈ।
ਕਿ ਮੈਂ ਦੱਸਣਾ ਚਾਹੁੰਦਾ ਕਿ ਇੱਕ ਜਿਹੜਾ ਹਿਮਾਚਲ ਸਰਕਾਰ ਵੱਲੋਂ ਸਿਰਫ ਨੰਗਲ ਦੇ ਹੀ ਨਹੀਂ, ਸਮੁੱਚੇ ਪੰਜਾਬ ਦੇ, ਉਹ ਤੋਂ ਬਾਅਦ ਹਰਿਆਣੇ ਦੇ, ਉੱਤਰਾਖੰਡ ਦੇ ਤੇ 4-5 ਸੂਬੇ ਜਿਹੜੇ ਆ ਪ੍ਰਭਾਵਿਤ ਹੁੰਦੇ ਆ, ਉਹਨਾਂ ਦੇ ਐਂਟਰੀ ਉੱਤੇ ਜਿਹੜਾ ਟੋਲ ਟੈਕਸ ਲਾਇਆ ਗਿਆ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਨੰਗਲ ਦੇ ਸਾਰੇ ਰਾਜਨੀਤਿਕ ਆਗੂ, ਸਮਾਜਿਕ ਆਗੂ, ਧਾਰਮਿਕ ਆਗੂ, ਹੋਰ ਜਿੰਨੇ ਵੀ ਸਮਾਜ ਸੇਵੀ ਨੇ, ਉਹਨਾਂ ਨੇ ਇਕੱਠੇ ਹੋ ਕੇ ਇੱਕ ਮੋਰਚੇ ਦਾ ਜਿਹੜਾ ਗਠਨ ਕੀਤਾ। 21 ਮੈਂਬਰੀ ਮੋਰਚਾ ਹੈ। ਤੁਹਾਨੂੰ ਜਿੱਦਾਂ ਪੰਮਾ ਜੀ ਦੱਸ ਕੇ ਗਏ ਹੈ ਕਿ ਮਤਲਬ ਕਿ ਕਿਆ ਮੋਰਚੇ ਦਾ ਨਾਮ ਹੈ। ਸੋ ਸਾਰਿਆਂ ਦਾ ਮੇਨ ਮਕਸਦ ਇਹੀ ਹੈ ਕਿ ਹਿਮਾਚਲ ਸਰਕਾਰ ਵੱਲੋਂ ਜਿਹੜਾ ਅਸੰਵਿਧਾਨਿਕ ਪੰਜਾਬ ਵਾਸੀਆਂ ਤੋਂ, ਹਰਿਆਣਾ ਵਾਸੀਆਂ ਤੋਂ, ਉੱਤਰਾਖੰਡ ਵਾਸੀਆਂ ਤੋਂ ਤੇ ਹੋਰ ਰਾਜਾਂ ਦੇ ਵਸਨੀਕਾਂ ਤੋਂ ਜਿਹੜਾ ਟੋਲ ਟੈਕਸ ਵਸੂਲਿਆ ਜਾ ਰਿਹਾ ਹੈ, ਉਸ ਦੇ ਖਿਲਾਫ ਅੱਜ ਜਿਹੜੀ ਸਾਡੀ ਮੁਹਿੰਮ ਆਈ, ਸਾਡੀ ਮੀਟਿੰਗ ਸੀਗੀ, ਉਹ ਸ਼ੁਰੂ ਹੋਈ ਸੀਗੀ। ਮੈਂ ਦੱਸਣਾ ਚਾਹੁੰਦਾ, ਇਸ ਪੱਤਰਕਾਰ ਵੀਰਾਂ ਵੱਲੋਂ ਵੀ ਸਵਾਲ ਕੀਤੇ ਗਏ ਕਿ ਦੇਰੀ ਕਿਉਂ ਹੋਈ, ਇਸ 'ਚ 1975 ਦਾ ਟੋਲ ਲੱਗਿਆ ਗਿਆ ਹੈ। ਕਿਉਂਕਿ ਮੈਂ ਦੱਸਣਾ ਚਾਹੁੰਦਾ, ਪਿਛਲੇ ਸਾਲ ਸਤੰਬਰ ਦੇ ਵਿੱਚ ਸਾਡੇ ਵੱਲੋਂ ਜਿਹੜੀ ਨੰਗਲ ਵਿਕਾਸ ਮੋਰਚਾ ਹੈਗਾ, ਉਹਦੇ ਵੱਲੋਂ ਸ਼ੁਰੂਆਤ ਕੀਤੀ ਗਈ ਸੀਗੀ ਇਸ ਟੋਲ ਨੂੰ ਹਟਾਉਣ ਵਾਸਤੇ। ਉਸ ਤੋਂ ਬਾਅਦ ਤਕਰੀਬਨ 24 ਅਕਤੂਬਰ 2024 ਨੂੰ ਸਾਡੇ ਵੱਲੋਂ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਜੀ ਨੂੰ ਇੱਕ ਮੈਮੋਰੈਂਡਮ ਦਿੱਤਾ ਗਿਆ ਸੀ। ਉਸ ਤੋਂ ਬਾਅਦ 28 ਦਸੰਬਰ ਨੂੰ ਅਸੀਂ ਖੁਦ ਮਹਿਤਪੁਰ ਟੋਲ ਬੈਰੀਅਰ ਦੇ ਕੋਲ ਜਾ ਕੇ ਧਰਨਾ ਵੀ ਮਾਰਿਆ ਸੀਗਾ। ਪਰ ਮੈਂ ਦੱਸਣਾ ਚਾਹੁੰਦਾ, 1857 ਦਾ ਜਿਹੜਾ ਗਦਰ ਹੈ, ਉਹ ਇਸ ਕਰਕੇ ਫੇਲ ਹੋ ਗਿਆ ਸੀ ਕਿਉਂਕਿ ਆਮ ਲੋਕਾਂ ਦਾ ਸਾਥ ਨਹੀਂ ਮਿਲਿਆ ਸੀਗਾ। ਉਹ ਸਾਡਾ ਜਿਹੜਾ ਸੰਘਰਸ਼ ਸੀਗਾ, ਉਸ 'ਚ ਆਮ ਲੋਕਾਂ ਦਾ ਸਾਥ ਨਹੀਂ ਮਿਲਿਆ, ਸਾਡੇ ਸਾਥੀ ਜਥੇਬੰਦੀਆਂ ਨੇ, ਪੋਲੀਟੀਕਲ ਪਾਰਟੀਆਂ ਨੇ, ਧਾਰਮਿਕ ਆਗੂ ਨੇ, ਉਹਨਾਂ ਦਾ ਸਾਥ ਨਹੀਂ ਮਿਲਿਆ। ਤਾਂ ਕਹਿੰਦੇ ਆ ਨਾ, ਦੇਰ ਆਏ ਦਰੁਸਤ ਆਏ, ਤਾਂ ਰੱਬ ਦਾ ਸ਼ੁਕਰ ਹੈ ਹੁਣ 21 ਮੈਂਬਰੀ ਕਮੇਟੀ ਹੈ, ਇਸ 'ਚ ਹਰ ਰਾਜਨੀਤਿਕ ਪਾਰਟੀ ਦੇ ਆਗੂ ਨੇ, ਧਾਰਮਿਕ ਆਗੂ ਨੇ, ਸਮਾਜਿਕ ਆਗੂ ਨੇ, ਸਮਾਜ ਸੇਵੀ ਨੇ। ਤੇ ਮੈਨੂੰ ਪੂਰਨ ਆਸ ਹੈ ਕਿ ਜਿਹੜਾ 28 ਤਰੀਕ ਨੂੰ ਇਹਨਾਂ ਨੇ ਇੱਕ ਉੱਥੇ ਧਰਨਾ ਰੱਖਿਆ ਹੈ, ਉਸ ਧਰਨੇ ਦੇ ਨਾਲ ਸਿਰਫ ਪੰਜਾਬ ਦਾ ਹੀ ਨਹੀਂ ਤੇ ਬਾਕੀ ਸੂਬੇ ਵੀ ਜਿਨ੍ਹਾਂ ਤੋਂ ਹਿਮਾਚਲ ਸਰਕਾਰ ਟੋਲ ਵਸੂਲ ਕਰਦੀ ਹੈ, ਉਹ ਵੀ ਨੀਂਦ ਤੋਂ ਜਾਗਣਗੇ ਤੇ ਆਪਣੇ ਹੱਕਾਂ ਵਾਸਤੇ ਜਿਹੜੀ ਲੜਾਈ ਹੈ ਉਹ ਬੁਲੰਦ ਕਰਨਗੇ।
ਪਿਛਲੇ ਜਿਹੜਾ ਹਿਮਾਚਲ ਸਰਕਾਰ ਹੈ, ਜਦੋਂ ਐਂਟਰੀ ਟੈਕਸ ਹੈ ਬਾਹਰੀ ਵਾਹਨਾਂ ਤੇ, ਉਹ ਬਹੁਤ ਭਾਰੀ ਐਂਟਰੀ ਟੈਕਸ ਲਾਇਆ ਜਾਂਦਾ। ਸਾਡੇ ਧਾਰਮਿਕ ਸਥਾਨ ਹਿਮਾਚਲ ਦੇ ਵਿੱਚ ਹੈ ਜਾਂ ਕਿਤੇ ਪੰਜਾਬੀ ਭਰਾ ਜਾਂ ਬਾਹਰੋਂ ਆਉਂਦੇ ਆ, ਉਹਨਾਂ ਤੇ ਇੱਕ ਵੱਡਾ ਟੈਕਸ ਲਾਇਆ ਜਾਂਦਾ। ਪਿਛਲੇ ਜੂਨ ਦੇ ਵਿੱਚ ਵੀ ਮਿਊਨਸੀਪਲ ਕੌਂਸਲ ਵੱਲੋਂ ਮਤਾ ਪਾਸ ਕੀਤਾ ਗਿਆ ਸੀ, ਉਸ ਮਤੇ ਦੇ ਵਿੱਚ ਇਹਦਾ ਵਿਰੋਧ ਕੀਤਾ ਗਿਆ ਸੀ ਤੇ ਹੁਣ ਇਲਾਕਾ ਬਚਾਓ ਸੰਘਰਸ਼ ਮੋਰਚਾ ਬਣਾਇਆ ਗਿਆ ਤੇ ਜਿਹੜੀ ਟੈਕਸ ਨੂੰ ਆਪਾਂ ਹਿਮਾਚਲ ਦੇ ਵਿਰੁੱਧ ਪ੍ਰੋਟੈਸਟ ਕਰਨ ਦੇ ਲਈ 28 ਤਰੀਕ ਨੂੰ ਸਵੇਰੇ 10 ਵਜੇ ਮਹਿਤਪੁਰ ਜਿੱਥੇ ਟੋਲ ਪਲਾਜ਼ਾ ਇਹਨਾਂ ਦਾ, ਉੱਥੇ ਇੱਕ ਪ੍ਰੋਟੈਸਟ ਕਰਾਂਗੇ। ਤੇ ਸਾਡੀ ਬੇਨਤੀ ਹੈ ਕਿ ਇਹ ਜਿਹੜਾ ਮੁੱਦਾ ਹੈ, ਇਹਨੂੰ ਅਸੀਂ ਪੰਜਾਬ ਲੈਵਲ ਤੇ ਲੈ ਕੇ ਜਾਵਾਂਗੇ। ਪਹਿਲਾਂ ਰੋਪੜ ਜ਼ਿਲ੍ਹੇ ਦੀ ਜਿਸ ਜਿਸ ਜਗ੍ਹਾ ਵੀ ਟੈਕਸ ਲੱਗਦਾ ਹੈ ਐਂਟਰੀ ਦੇ ਵੇਲੇ, ਉਹਦਾ ਵਿਰੋਧ ਕਰਾਂਗੇ। ਉਹ ਤੋਂ ਬਾਅਦ ਪੰਜਾਬ ਪੱਧਰ ਤੇ ਉਠਾ ਕੇ ਮੁੱਦੇ ਨੂੰ ਅਸੀਂ ਜਦ ਤੱਕ ਹਿਮਾਚਲ ਸਰਕਾਰ ਬਾਹਰੀ ਟੈਕਸ ਜਿਹੜਾ ਬੰਦ ਨਹੀਂ ਕਰਦੀ ਬਾਹਰੀ ਵਾਹਨਾਂ ਤੇ, ਉਦੋਂ ਤੱਕ ਜਿਹੜਾ ਇਹ ਮੋਰਚਾ ਹੈ, ਇਹ ਸੰਘਰਸ਼ ਕਰਦਾ ਰਹੇਗਾ। ਨੰਗਲ ਤੋਂ ਸ਼ੁਰੂਆਤ ਕੀਤੀ ਜਾ ਰਹੀ 28 ਤਰੀਕ ਨੂੰ ਸਵੇਰੇ 10 ਵਜੇ। ਮੈਂ ਤੁਹਾਡੇ ਰਾਹੀਂ ਬੇਨਤੀ ਕਰਦਾ ਇਲਾਕਾ ਵਾਸੀਆਂ ਨੂੰ, ਪੰਜਾਬੀਆਂ ਨੂੰ ਕਿ 28 ਤਰੀਕ ਸਵੇਰੇ 10 ਵਜੇ ਮਹਿਤਪੁਰ ਜਿੱਥੇ ਐਂਟਰੀ ਟੈਕਸ ਹੈ ਸਾਡਾ ਲੱਗਦਾ, ਹਿਮਾਚਲ ਸਰਕਾਰ ਲਾਂਦੀ, ਪਿੰਡ ਕਲਸੇੜੇ ਦੇ ਕੋਲ, ਉੱਥੇ ਪਹੁੰਚਿਆ ਜਾਵੇ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਰੋਪੜ ਜ਼ਿਲ੍ਹੇ 'ਚ ਜਿਵੇਂ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਜਾਂ ਭਰਤਗੜ੍ਹ, ਘਨੌਲੀ ਟੈਕਸ ਲਗਾਇਆ ਜਾਂਦਾ, ਉੱਥੇ ਅਸੀਂ ਲੋਕਾਂ ਨੂੰ ਇਕੱਠਾ ਕਰਕੇ ਇਹਦਾ ਵਿਰੋਧ ਕਰਾਂਗੇ। ਤੇ ਉਸ ਤੋਂ ਬਾਅਦ ਅਸੀਂ ਪੰਜਾਬ ਪੱਧਰ ਤੇ ਜਿੱਦਾਂ ਹੁਸ਼ਿਆਰਪੁਰ ਜ਼ਿਲ੍ਹਾ ਹੈ, ਪਠਾਨਕੋਟ ਜ਼ਿਲ੍ਹਾ ਜਾਂ ਹੋਰ ਗੁਰਦਾਸਪੁਰ ਜ਼ਿਲ੍ਹਾ, ਜਿੱਥੇ ਜਿੱਥੇ ਹਿਮਾਚਲ ਦਾ ਬਾਰਡਰ ਜਿਵੇਂ ਚੰਡੀਗੜ੍ਹ ਤੋਂ ਲੱਗਦਾ ਹੈ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਤੇ ਪੰਜਾਬੀ ਭਰਾਵਾਂ ਨੂੰ ਤੇ ਹੋਰ ਰਾਜਾਂ ਦੇ ਵੀ ਬੇਨਤੀ ਕਰਦਾ, ਹਰਿਆਣੇ ਦੇ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਆਓ ਇਕੱਠੇ ਹੋ ਕੇ ਅਸੀਂ ਇਸ ਨਜਾਇਜ਼ ਟੈਕਸ ਦਾ ਜਿਹੜਾ ਹਿਮਾਚਲ ਸਰਕਾਰ ਲਾਉਂਦੀ ਹੈ, ਉਹਦਾ ਵਿਰੋਧ ਕਰੀਏ, ਕਿਉਂਕਿ ਇਹ ਇਕੱਲਿਆਂ ਦੇ ਹੱਲ ਕਰਨ ਦਾ ਮੁੱਦਾ ਨਹੀਂ, ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਹੱਲ ਕਰਨਾ ਪੈਣਾ।